ਆ ਬੈਠਾ ਆ ਵੀ ਦੋਸਤੋ। ਲਓ ਜੀ ਦੋਸਤੋ, ਪਿੰਡ ਘੰਡਾ ਬੰਨ੍ਹਾ ਤੁਹਾਨੂੰ ਦਿਖਾਉਣੇ ਆ ਕੋਬਰਾ ਸੱਪ। ਆ ਬੈਠਾ ਹੈ। ਹਾਂਜੀ ਦੋਸਤੋ, ਕੋਬਰਾ ਸੱਪ ਇਹ ਇਸ ਟਾਈਮ ਘੰਡਾ ਬੰਨ੍ਹਾ ਪਿੰਡ ਤੇ ਮੋਟਰ ਦੇ ਉੱਤੇ ਕਮਰੇ 'ਚ ਸੀ, ਸਮਾਨ ਦੇ ਵਿੱਚ। ਤੇ ਜੇਕਰ ਨਾ ਇਸ ਨੂੰ ਦੇਖਦੇ ਮੁੰਡੇ ਤਾਂ ਕੋਈ ਵੀ ਅਣਹੋਣੀ ਹੋ ਸਕਦੀ ਹੈ, ਕਿਉਂਕਿ ਬੇਹੱਦ ਜ਼ਹਿਰੀਲਾ, ਕੋਈ ਵੀ ਨੁਕਸਾਨ ਕਰ ਸਕਦਾ ਹੈ। ਪਰ ਇਹਨਾਂ ਨੇ ਮਾਰਿਆ ਨਹੀਂ, ਕਿਉਂਕਿ ਮਾਰਨਾ ਕੋਈ ਵੱਡੀ ਬਹਾਦਰੀ ਨਹੀਂ ਤੇ ਮਾਰਨਾ ਕੋਈ ਹੱਲ ਨਹੀਂ, ਕਿਉਂਕਿ ਸੱਪ ਨੂੰ ਜਿੰਨਾ ਮਾਰਾਂਗੇ ਉਨੇ ਹੀ ਵੱਧ ਆਉਣਗੇ। ਇਹ spectacled cobra ਹੈ, ਇਹਨੂੰ ਪਦਮ ਸੱਪ ਵੀ ਕਿਹਾ ਜਾਂਦਾ ਹੈ। ਇਹਨੂੰ ਖੁੱਲੇ ਵਾਤਾਵਰਨ 'ਚ ਆਜ਼ਾਦ ਕਰ ਦਿਆਂਗੇ। ਦੇਖ ਸਕਦੇ ਹੋ ਤੁਸੀਂ, ਕਦੇ ਵੀ ਇਦਾਂ ਦਾ ਜੀਵ ਕਿਸੇ ਜਗ੍ਹਾ ਤੇ ਆ ਜਾਂਦਾ ਹੈ, ਕਿਉਂਕਿ ਦੇਖੋ ਆਮ ਕਰਕੇ ਆਪਾਂ ਹੁਣ ਖੇਤਾਂ 'ਚ ਪਾਣੀ ਲੱਗਿਆ ਵਾ, ਬਰਸਾਤਾਂ ਦਾ ਮੌਸਮ ਆ ਜਾਣਾ ਹੈ, ਕੁਛ ਕੁ ਆ ਗਿਆ ਤਾਂ ਇਹ ਜਾਨਵਰ ਅਕਸਰ ਹੀ ਜਿਹੜੇ ਹੈਗੇ ਆ ਇਹ ਨਿਕਲ ਆਉਂਦੇ ਆ, ਕਿਉਂਕਿ ਪਾਣੀ ਜਦੋਂ ਖੇਤਾਂ 'ਚ ਖੁੱਡਾਂ 'ਚ ਭਰ ਜਾਂਦਾ ਤਾਂ ਇਹ ਜਾਨਵਰ ਬਾਹਰ ਨਿਕਲਦੇ ਆ। ਤਾਂ ਬਾਹਰ ਨਿਕਲ ਕੇ ਜਿਵੇਂ ਇਹ ਮੋਟਰ ਵਾਲਾ ਕਮਰਾ ਹੈ, ਉਹਦੇ 'ਚ ਬੈਠ ਗਏ, ਕਿਤੇ ਹੋਰ ਬੈਠ ਗਏ, ਆਪਾਂ ਸੁੱਤੇ ਸੁਭਾਅ ਉੱਥੋਂ ਕੋਈ ਸਮਾਨ ਚੱਕਦੇ ਆ ਤਾਂ ਇਹ ਜਿਹੜਾ ਹੈਗਾ ਉੱਥੇ ਡੰਗ ਲੈਂਦੇ ਆ। ਇਹਨਾਂ ਨੂੰ ਇਦਾਂ ਲੱਗਦਾ ਵੀ ਸਾਨੂੰ ਕੋਈ ਨੁਕਸਾਨ ਪਹੁੰਚਾਉਣ ਆਇਆ। ਮਨੁੱਖ ਨੂੰ ਇਹ ਮਾਰਦੇ ਨਹੀਂ, ਕਿਉਂਕਿ ਇਹਨਾਂ ਦਾ ਭੋਜਨ ਨਹੀਂ ਹੈਗਾ, ਨਾ ਤਾਂ ਮਨੁੱਖ ਨੂੰ ਇਹਨਾਂ ਨੇ ਖਾਣਾ ਹੈ, ਜਿਵੇਂ ਡੱਡੂ ਚੂਹਿਆਂ ਨੂੰ ਇਹ ਖਾ ਲੈਂਦੇ ਆ, ਤਾਂ ਮਨੁੱਖ ਇਹਨਾਂ ਦੀ ਕੋਈ ਖੁਰਾਕ ਨਹੀਂ ਹੈਗੀ, ਪਰ ਆਪਦੇ ਖਤਰੇ ਤੋਂ ਆਪਦੀ ਜ਼ਿੰਦਗੀ ਬਚਾਉਣ ਦਾ ਮਾਰਾ ਇਹ ਡੱਸ ਲੈਂਦਾ ਹੈ। ਤਾਂ ਇਹਦੇ ਅੰਦਰ ਜ਼ਹਿਰ ਹੁੰਦਾ ਹੈ, ਤਾਂ ਉਹਦੇ ਕਰਕੇ ਇਨਸਾਨ ਦੀ ਮੌਤ ਹੋ ਜਾਂਦੀ ਹੈ। ਜ਼ਿਆਦਾਤਰ ਜਿਹੜੀ ਮੌਤ ਹੈ ਉਹ ਜਦੋਂ ਆਪਾਂ ਕਿਸੇ ਥੌਲੇ ਵਾਲੇ ਕੋਲੇ, ਚੇਲੇ ਕੋਲੇ, ਕੋਈ ਟੂਣਾ ਟਾਮਣ, ਥੌਲਾ, ਮਣਕਾ, ਤਵੀਤ ਜਾਂ ਦੇਸੀ ਦੇ ਚੱਕਰ 'ਚ ਪੈਂਦੇ ਆ, ਉਦੋਂ ਹੀ ਇਨਸਾਨ ਦੀ ਮੌਤ ਹੁੰਦੀ ਹੈ। ਜੇਕਰ ਸਹੀ ਟ੍ਰੀਟਮੈਂਟ ਕਰਵਾਇਆ ਜਾਵੇ ਤਾਂ ਇਨਸਾਨ ਦੀ ਮੌਤ ਹੈ ਜਿਹੜੀ ਉਹ ਨਹੀਂ ਹੁੰਦੀ, ਇਨਸਾਨ ਬਚ ਸਕਦਾ। ਸੋ ਇਹਨਾਂ ਨੂੰ ਮਾਰਨਾ ਨਹੀਂ ਹੈਗਾ, ਇਹਨਾਂ ਨੂੰ ਇਦਾਂ ਹੀ ਰੈਸਕਿਊ ਕਰਕੇ ਕਿਸੇ ਡੰਡੇ ਤੇ ਚੜਾ ਕੇ ਤੁਸੀਂ ਦੂਰ ਛੱਡ ਸਕਦੇ ਹੋ। ਮੈਨੂੰ ਬੋਰੀ ਦੇ ਦਿਓ ਬਾਈ, ਸਾਫ਼ ਬੋਰੀ ਦਿਓ ਇੱਕ, ਜਿਹੜੀ ਫਟੀ ਨਾ ਹੋਵੇ। ਇਹਨੂੰ ਬੋਰੀ 'ਚ ਪਾ ਲਾਂਗੇ।